ਮੇਰਾ ਗੁਣਾ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਓ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਵਿਰਦ ਰਖਾਓ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਵਿਰਦ ਰਖਾਓ। ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰ ਗੋਬਿੰਦ ਸਿੰਘ। ਜਪੋ ਹੱਕ ਰਾ ਗੰਜ਼ੂਰ ਗੁਰ ਗੋਬਿੰਦ, ਜੁਮਲਾ ਫੈਜ਼ੇ ਨੂਰ ਗੁਰ ਗੋਬਿੰਦ। ਹੱਕ ਹੱਕ ਆਗਾ ਗੁਰ ਗੋਬਿੰਦ, ਸ਼ਾਹ ਸ਼ਹਿਨਸ਼ਾਹ ਗੁਰ ਗੋਬਿੰਦ। ਹੱਕ ਹੱਕ ਅੰਦੇਸ ਗੁਰ ਗੋਬਿੰਦ, ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ, ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ।
ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ, ਜਪੋ ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ, ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ ਸਿੰਘ। ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ, ਰੂਹਾਨੀਅਤ ਦੇ ਭੰਡਾਰ ਸ਼ਹਿਨਸ਼ਾਹੇ ਕੁੱਲ ਆਲਮ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਕਲਗੀਧਰ ਦਸ਼ਮੇਸ਼ ਪਿਤਾ ਸਤਿਗੁਰੂ ਸਰਵੰਸਦਾਨੀ ਅੰਮ੍ਰਿਤ ਕੇ ਦਾਤੇ ਨਸਰੋ ਮਨਸੂਰ ਬਾਦਸ਼ਾਹ ਦਰਵੇਸ਼ ਸਤਿਗੁਰੂ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਭਾਈ ਗਨੀ ਖਾਂ ਭਾਈ ਨਬੀ ਖਾਂ ਤਿਨਾਂ ਦੇ ਪਾਵਨ ਪਵਿੱਤਰ ਸਥਾਨ ਤੇ ਸਤਿਗੁਰੂ ਕਲਗੀਧਰ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਮਾਛੀਵਾੜਾ ਸਾਹਿਬ ਆਉਣ ਦੀ ਯਾਦ ਵਿੱਚ ਅੱਜ ਦੇ ਇਹ ਵਿਸ਼ੇਸ਼ ਰਾਤਰੀ ਦੇ ਗੁਰਮਤਿ ਸਮਾਗਮਾਂ ਵਿੱਚ ਆਪ ਜੀ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰਨ ਦਾ ਸਫਲ ਯਤਨ ਕਰ ਰਹੇ ਹੋ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਆਪਾਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਬੈਠੇ ਹਾਂ। ਪਾਤਸ਼ਾਹ ਨੇ ਜਿਨ੍ਹਾਂ ਨੂੰ ਹੁਕਮਨਾਮਾ ਲਿਖ ਕੇ ਦਿੱਤਾ ਹੈ ਕਿ ਜੇ ਮੇਰੇ ਫਰਜ਼ੰਦ ਸੇ ਵੇਹਜ ਹੈ, ਭਾਵ ਇਹ ਗਨੀ ਖਾਂ ਜੋ ਨਬੀ ਖਾਂ ਹੈ, ਹਜ਼ੂਰ ਨੇ ਲਿਖਿਆ ਇਹ ਮੇਰੇ ਕੰਮ ਆਏ ਹਨ, ਮੇਰਾ ਖਾਲਸਾ ਸਦਾ ਇਨਕਾ ਰਿਣੀ ਰਹੇਗਾ। ਇਹ ਮੇਰੇ ਫਰਜ਼ੰਦ ਕੇ ਵੇਹਜ ਦਾ ਅਰਥ ਹੈ ਇਹ ਮੈਨੂੰ ਮੇਰੇ ਪੁੱਤਰਾਂ ਤੋਂ ਵੀ ਪਿਆਰੇ ਨੇ। ਔਰ ਸਾਧ ਸੰਗਤ ਨਾਲ ਪਾਤਸ਼ਾਹ ਨੇ ਲਿਖਿਆ ਜੋ ਇਨਕੀ ਰਜ਼ੂ ਮੇ ਇਨਕੀ ਸੇਵਾ ਮੇ ਰਹੇਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਉਸ ਪੇ ਖੁਸ਼ੀ ਹੋਗ। ਆਪਾਂ ਸਾਧ ਸੰਗਤ ਅੱਜ ਉਹਨਾਂ ਦੇ ਉਸ ਘਰ ਵਿਖੇ ਜਿੱਥੇ ਪਾਤਸ਼ਾਹ ਨੇ ਉਹਨਾਂ ਦੇ ਪ੍ਰੇਮ ਕਰਕੇ ਚਰਨ ਪਾਏ, ਸਾਧ ਸੰਗਤ ਜੀ, ਭਾਵਨਾ ਨਾਲ, ਪ੍ਰੇਮ ਨਾਲ ਉਹਨਾਂ ਦੀ ਕੁਰਬਾਨੀ ਤੇ ਸੇਵਾ ਨੂੰ ਯਾਦ ਕਰਾਂਗੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਖੁਸ਼ੀਆਂ ਜ਼ਰੂਰ ਪ੍ਰਾਪਤ ਹੋਣਗੀਆਂ। ਔਰ ਅੱਜ ਆਪਾਂ ਗੁਰੂ ਚਰਨਾਂ ਵਿੱਚੋਂ ਇਹੀ ਮੰਗ ਕੇ ਜਾਣਾ ਹੈ, ਪਾਤਸ਼ਾਹ ਸਾਨੂੰ ਉਹਨਾਂ ਆਪਣੇ ਸੇਵਕਾਂ ਵਰਗਾ ਸਿਦਕ ਬਖਸ਼ੋ, ਪ੍ਰੇਮ ਬਖਸ਼ੋ। ਸਤਿਗੁਰੂ ਕਲਗੀਧਰ ਪਾਤਸ਼ਾਹ ਸਾਡੇ ਪਰਿਵਾਰ, ਸਾਡੇ ਬੱਚਿਆਂ ਨੂੰ ਸਿੱਖੀ ਦੀ ਸੁੱਧ ਤੇ ਬੁੱਧ ਬਖਸ਼ਿਸ਼ ਕਰਿਓ। ਕਿਉਂਕਿ ਸਾਧ ਸੰਗਤ, ਅੱਜ ਆਪਾਂ ਫਾਈਨੈਂਸ਼ੀਅਲੀ ਤੌਰ ਤੇ ਅਮੀਰ ਜ਼ਰੂਰ ਹੋ ਰਹੇ ਹਾਂ, ਪਰ ਗੁਰਸਿੱਖੀ ਤੌਰ ਤੇ ਆਪਾਂ ਗਰੀਬ ਹੁੰਦੇ ਜਾ ਰਹੇ ਹਾਂ। ਵਿਦੇਸ਼ਾਂ ਵਿੱਚ ਬੱਚਿਆਂ ਦਾ ਚਲੇ ਜਾਣਾ, ਪੈਸਾ, ਧਨ ਦੌਲਤ ਇਕੱਤਰ ਹੋ ਜਾਣਾ ਇੱਕ ਬਹੁਤ ਵੱਡੀ ਪ੍ਰਾਪਤੀ ਨਹੀਂ ਹੈ। ਸਭ ਤੋਂ ਵੱਡੀ ਪ੍ਰਾਪਤੀ ਇਹ ਹੈ ਕਿ ਜਿਸ ਪਰਿਵਾਰ ਵਿੱਚ ਗੁਰੂ ਨੇ ਤਰੁੱਠ ਕੇ ਗੁਰਸਿੱਖੀ ਬਖਸ਼ਿਸ਼ ਕਰ ਦਿੱਤਾ। ਮੈਂ ਉਹਨਾਂ ਪਰਿਵਾਰਾਂ ਨੂੰ ਜਾਣਦਾ ਜਿਨ੍ਹਾਂ ਪਰਿਵਾਰਾਂ ਵਿੱਚ ਬਿਲਕੁਲ ਕੋਈ ਸਿੱਖੀ ਦਾ ਨਾਂ ਨਿਸ਼ਾਨ ਨਹੀਂ ਸੀ। ਬਜ਼ੁਰਗ ਹੁੱਕਾ ਪੀਂਦੇ ਸਨ, ਤਮਾਕੂ ਪੀਂਦੇ ਸਨ। ਕਲਗੀਧਰ ਪਾਤਸ਼ਾਹ ਦੀ ਨਦਰ ਕਿਰਪਾ ਹੋਈ, ਕੋਈ ਰੂਹਾਂ ਉਹਨਾਂ ਘਰ ਵਿੱਚ ਬੱਚੀਆਂ ਇਸ ਤਰ੍ਹਾਂ ਦੀਆਂ ਵਿਆਹੀਆਂ ਆਈਆਂ, ਨਿਤਨੇਮ ਵਾਲੀਆਂ, ਸਿਮਰਨ ਵਾਲੀਆਂ, ਸੇਵਾ ਵਾਲੀਆਂ। ਉਹਨਾਂ ਦੀ ਸੇਵਾ ਸਿਮਰਨ ਕਰਕੇ ਸਾਧ ਸੰਗਤ ਉਹਨਾਂ ਪਰਿਵਾਰਾਂ ਵਿੱਚ ਸਿੱਖੀ ਦਾ ਜਾਗ ਲੱਗ ਗਿਆ। ਔਰ ਜਿਨ੍ਹਾਂ ਪਰਿਵਾਰਾਂ ਵਿੱਚ ਸਿੱਖੀ ਸੀ ਕਿ ਅਸੀਂ ਜਥੇਦਾਰ ਹਾਂ, ਅਸੀਂ ਅਕਾਲੀਆਂ ਦੇ ਅਖਵਾਉਂਦੇ ਹਾਂ, ਅਸੀਂ ਸਿੰਘਾਂ ਦੇ ਅਖਵਾਉਂਦੇ ਹਾਂ, ਅੱਲ ਪਈ ਹੋਈ ਸੀ ਪੁਰਾਣੀ, ਸਾਧ ਸੰਗਤ ਉਹਨਾਂ ਘਰਾਂ ਵਿੱਚੋਂ ਸਿੱਖੀ ਖਤਮ ਹੋਣ ਦੇ ਕੰਢੇ ਤੇ ਚਲੀ ਗਈ। ਇਸ ਲਈ ਸਿੱਖੀ ਜਿਹੜੀ ਹੈ ਉਹ ਦਸਵੇਂ ਪਾਤਸ਼ਾਹ ਦੀ ਆਪਣੀ ਵਿਰਾਸਤ ਹੈ। ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਸ਼ ਹੋ ਕੇ ਬਖਸ਼ਣ, ਉਹਨੂੰ ਬਖਸ਼ ਦੇਣ, ਜਿੱਤੋਂ ਪਾਤਸ਼ਾਹ ਨਜ਼ਰ ਫੇਰ ਲੈਣ, ਉਹ ਤੋਂ ਵਾਪਸ ਲੈ ਲੈਂਦੇ। ਆਪਾਂ ਇਹਨਾਂ ਸਮਾਗਮਾਂ ਦਾ ਕੋਈ ਮਕਸਦ ਹੈ, ਕੋਈ ਬਹੁਤ ਇਕੱਠ ਕਰਕੇ ਲੋਕਾਂ ਨੂੰ ਵਿਖਾਉਣਾ ਨਹੀਂ ਹੈ। ਬਸ ਇੱਕੋ ਹੀ ਮਕਸਦ ਹੈ, ਆਪਾਂ ਸਾਰੇ ਸੁਣਨ ਵਾਲੇ, ਕਹਿਣ ਵਾਲੇ, ਸੇਵਾ ਕਰਨ ਵਾਲੇ, ਆਪਾਂ ਦਸਵੇਂ ਪਾਤਸ਼ਾਹ ਦੀ ਖੁਸ਼ੀ ਮੰਗੀਏ, ਪਾਤਸ਼ਾਹ ਸਾਡੇ ਪਰਿਵਾਰਾਂ ਵਿੱਚ ਸਾਡੇ ਬੱਚਿਆਂ ਨੂੰ ਸਿੱਖੀ ਦੀ ਸੁੱਧ ਤੇ ਬੁੱਧ ਬਖਸ਼ਿਸ਼ ਕਰ ਦਿਓ। ਆਓ ਸਾਧ ਸੰਗਤ, ਇੱਕ ਵਾਰ ਸਾਰੀ ਸੰਗਤ ਹਾਜ਼ਰੀ ਲਵਾਓ, ਫਿਰ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਵਡਿਆਈ ਵਿੱਚ ਆਪਣੀ ਸੁਰਤ ਜੋੜਨੀ ਹੈ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਕਰੋ ਕਿਰਪਾਲਤਾ, ਤਰਸ ਕਰੋ, ਅਸੀਸ ਬਖਸ਼ੋ। ਦੋਵੇਂ ਹੱਥ ਜੋੜ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਲਵਾਓ ਹਾਜ਼ਰੀ। ਗੱਜ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇੱਕ ਵਾਰ ਫਿਰ ਆਖੋ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਨੇ ਜੋ ਸਮੁੱਚੀ ਬਾਣੀ ਦਾ ਸਾਧ ਸੰਗਤ ਕੇਂਦਰੀ ਭਾਵ ਹੈ, ਉਹ ਦਸਵੇਂ ਪਾਤਸ਼ਾਹ ਦਾ ਵੀ ਉਪਦੇਸ਼ ਉਹੀ ਹੈ, ਉਪਦੇਸ਼ ਵੱਖਰਾ ਨਹੀਂ ਹੈ। ਤੁਸੀਂ ਅਰਦਾਸ ਵਿੱਚ ਜੁੜਦੇ ਹੋ, ਜਿਹੜੇ ਸ਼ਬਦ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨੌ ਪਾਤਸ਼ਾਹੀਆਂ ਤੱਕ ਵਰਤੇ ਨੇ ਚੰਡੀ ਦੀ ਵਾਰ ਦੇ ਆਰੰਭ ਦੀ ਅਰਦਾਸ, ਉਹੀਓ ਸ਼ਬਦ ਪੰਥ ਨੇ ਬਾਅਦ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਸਤੇ ਅਰਦਾਸ ਵਿੱਚ ਵਰਤਿਆ। ਅਰਦਾਸ ਸ਼ੁਰੂ ਇੱਥੋਂ ਹੁੰਦੀ ਹੈ ਕਿ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ, ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਇਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਣੀ ਹੈ। ਜਦੋਂ ਚੰਡੀ ਦੀ ਵਾਰ ਦਾ ਪਾਠ ਆਰੰਭ ਕਰੋਗੇ, ਗੁਟਕਿਆਂ ਵਿੱਚ ਇੱਥੋਂ ਸ਼ੁਰੂ ਹੋਣਾ ਹੈ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ, ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ਼੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ। ਇੱਥੋਂ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਲਿਖਿਆ। ਔਰ ਸਾਧ ਸੰਗਤ, ਇਹਦੇ ਵਿੱਚ ਤਿੰਨ ਵਾਰ ਸ਼ਬਦ ਸਹਾਈ ਆ ਗਿਆ। ਦੋ ਵਾਰ ਸ਼ਬਦ ਅਰਦਾਸ ਵਿੱਚ ਦੋ ਪਾਤਸ਼ਾਹੀਆਂ ਨਾਲ, ਗੁਰੂ ਰਾਮਦਾਸ ਮਹਾਰਾਜ ਨਾਲ, ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ, ਰਾਮਦਾਸੇ ਹੋਏ ਸਹਾਇ। ਔਰ ਇੱਕ ਸ਼ਬਦ ਆਉਣਾ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਜੇ ਸਾਧ ਸੰਗਤ ਇਹ ਸ਼ਬਦ ਕਿ ਗੁਰੂ ਰਾਮਦਾਸ ਮਹਾਰਾਜ ਸਹਾਈ ਹੁੰਦੇ ਨੇ ਸਿੱਖ ਦੇ, ਜਿੱਥੇ ਯਾਦ ਕਰੋ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ, ਜਿੱਥੇ ਸਿਮਰੋਗੇ, ਜਿੱਥੇ ਉਹ ਸਿੱਖ ਦੇ ਘਰ ਵਿੱਚ ਨੌ ਨਿੱਧਾਂ ਪ੍ਰਵੇਸ਼ ਕਰਦੀਆਂ ਨੇ, ਉੱਥੇ ਉਹ ਗੁਰਸਿੱਖ ਨੂੰ ਜਿੱਥੇ ਗੁਰੂ ਨੂੰ ਯਾਦ ਕਰ ਰਿਹਾ, ਉੱਥੇ ਗੁਰੂ ਸਹਾਈ ਹੋ ਰਿਹਾ। ਔਰ ਸਾਧ ਸੰਗਤ, ਜਦੋਂ ਫਿਰ ਅਰਦਾਸ ਨੂੰ ਪੰਥ ਨੇ ਦਸਵੇਂ ਪਾਤਸ਼ਾਹ ਦਾ ਨਾਮ ਅੱਗੇ ਲਿਖਿਆ, ਉਦੋਂ ਵੀ ਫਿਰ ਇਹੀ ਸ਼ਬਦ ਵਰਤਿਆ ਕਿ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਜਿਵੇਂ ਪਹਿਲੇ ਪਾਤਸ਼ਾਹ, ਨੌਵੇਂ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਲਈ ਤੇ ਗੁਰੂ ਤੇਗ ਬਹਾਦਰ ਸਾਹਿਬ ਲਈ ਲਿਖਿਆ ਸਭ ਥਾਈਂ ਹੋਏ ਸਹਾਇ, ਇਦਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਸਭ ਥਾਈਂ ਹੋਏ ਸਹਾਇ।
ਜਿੱਥੇ ਗੁਰੂ ਨੂੰ ਯਾਦ ਕਰੋਗੇ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਹਾਈ ਹੁੰਦੇ ਨੇ। ਕਿਉਂ? ਜਿਹੜਾ ਸਿਧਾਂਤ ਨੌ ਪਾਤਸ਼ਾਹੀਆਂ ਤੱਕ, ਉਹੀਓ ਦਸਵੇਂ ਪਾਤਸ਼ਾਹ ਵੇਲੇ। ਜੇ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਛੇ ਪਾਤਸ਼ਾਹੀਆਂ ਦੀ ਗੁਰੂ ਤੇਗ ਬਹਾਦਰ ਮਹਾਰਾਜ ਤੱਕ, ਤਾਂ ਪਾਤਸ਼ਾਹ ਨੇ ਲਿਖਿਆ ਸਿੱਖ ਤੇ ਗੁਰੂ ਦੇ ਵਿਚਕਾਰ ਇੱਕੋ ਚੀਜ਼ ਦਾ ਰਿਸ਼ਤਾ ਹੈ, ਉਹ ਹੈ ਪ੍ਰੇਮ ਤੇ ਵਿਸ਼ਵਾਸ। ਜਿੱਥੇ ਵਿਸ਼ਵਾਸ ਹੈ ਪ੍ਰੇਮ ਹੀ ਉੱਥੇ ਬਣਦਾ ਹੈ, ਜਿੱਥੇ ਵਿਸ਼ਵਾਸ ਨਹੀਂ ਉੱਥੋਂ ਪ੍ਰੇਮ ਟੁੱਟ ਜਾਂਦਾ ਹੈ। ਔਰ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਬਚਨ ਕਹੇ, ਉਦੋਂ ਵੀ ਇੱਕੋ ਗੱਲ ਕਿ ਸਿੱਖੋ, ਤੁਹਾਡੇ ਪਾਠ ਪੂਜਾ ਜੋ ਵੀ ਤੁਸੀਂ ਕਰਮ ਕਰ ਰਹੇ ਹੋ, ਤੀਰਥਾਂ ਤੇ ਇਸ਼ਨਾਨ ਕਰਨਾ ਕਿਸੇ ਦਾ, ਪੂਜਾ ਪਾਠ ਕਰਨਾ ਕਿਸੇ ਦਾ, ਕਿਸੇ ਦਾ ਕੋਈ ਗਿਆਨ ਧਿਆਨ ਕਰਨਾ, ਭਾਈ ਸਾਰਿਆਂ ਨਾਲੋਂ ਸ੍ਰੇਸ਼ਟ ਇੱਕੋ ਹੀ ਚੀਜ਼ ਹੈ। ਜੇ ਪ੍ਰੇਮ ਕਰੋਗੇ ਤਾਂ ਪਰਮਾਤਮਾ ਨੂੰ ਪਾ ਲਓਗੇ, ਨਹੀਂ ਤਾਂ ਪ੍ਰੇਮ ਤੋਂ ਬਗੈਰ ਸਾਰੇ ਕੀਤੇ ਹੋਏ ਕਰਮ ਕਪਟ ਮੰਨੇ ਜਾਣਗੇ। ਜਿਹੜੀ ਗੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਬਚਨ ਕਹੇ ਕਿ ਦਿਲੋਂ ਮੁਹੱਬਤ ਜਿਨ ਸਹੀ ਸੱਚਿਆਂ, ਜਿਨ ਮਨ ਹੋਰ ਮੁਖ ਹੋਰ ਸੇ ਕੰਡੇ ਕੱਚਿਆਂ, ਉਹੀਓ ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਹੀ, ਕਹਾ ਭਇਓ ਜੋ ਦੋ ਲੋਚਨ ਮੂੰਦ ਕੈ, ਬੈਠ ਰਹੋ ਵਕਤ ਧਿਆਨ ਲਗਾਇਓ, ਨਹਾਤ ਫਿਰਿਓ ਲਈਏ ਸਾਤ ਸਮੁੰਦਰਨ ਲੋਕ ਗਇਓ ਪਰਲੋਕ ਗਵਾਇਓ, ਵਾਸ ਕੀਓ ਵਖਿਆਨ ਸੋ ਬੈਠ ਕੇ ਐਸੇ ਹੀ ਐਸੇ ਸੋ ਬਹਿਸ ਵਤਾਇਓ, ਸਾਚ ਕਹੂੰ ਸੁਨ ਲਿਓ ਸਭੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਜੇ ਮਨ ਹੋਰ ਹੈ, ਮੁਖ ਹੋਰ ਹੈ, ਦਿਲ ਵਿੱਚ ਕਪਟ ਹੈ, ਫਿਰ ਸਾਧ ਸੰਗਤ ਟੇਕਿਆ ਹੋਇਆ ਮੱਥਾ ਵੀ ਗੁਰੂ ਨੂੰ ਪ੍ਰਵਾਨ ਨਹੀਂ, ਕੀਤਾ ਹੋਇਆ ਪੂਜਾ ਪਾਠ ਵੀ ਪ੍ਰਵਾਨ ਨਹੀਂ, ਸੁਣਿਆ ਹੋਇਆ ਸਤਸੰਗ ਤੇ ਕੀਤੀ ਹੋਈ katha ਕੀਰਤਨ ਉਹ ਵੀ ਗੁਰੂ ਨੂੰ ਪ੍ਰਵਾਨ ਨਹੀਂ। ਕਿਉਂ? ਦਿਲ ਵਿੱਚ ਕਪਟ ਹੈ। ਇੱਕ ਨੁਕਤਾ ਹੋਰ ਧਿਆਨ ਵਿੱਚ ਰੱਖਿਓ, ਤੁਸੀਂ ਇਤਿਹਾਸ ਸੁਣਦੇ ਪੜ੍ਹਦੇ ਰਹਿੰਦੇ ਹੋ। ਸਾਧ ਸੰਗਤ, ਗੁਰੂ ਨੇ ਉਹ ਪੁੱਤਰ ਵੀ ਪ੍ਰਵਾਨ ਕਰ ਲਏ। ਇਹ ਜ਼ਰੂਰੀ ਨਹੀਂ ਕਿ ਗੁਰੂ ਦਾ ਜਿਹਨੇ ਕਹਿਣਾ ਨਹੀਂ ਮੰਨਿਆ ਉਹ ਪੁੱਤਾਂ ਨੂੰ ਗੁਰੂ ਨੇ ਘਰੋਂ ਬਾਹਰ ਕੱਢ ਦਿੱਤਾ, ਇਸ ਤਰ੍ਹਾਂ ਨਹੀਂ ਹੋਇਆ। ਉਹ ਗੁਰੂ ਦੇ ਸੁਪੁੱਤਰ ਨੇ ਔਰ ਸਾਡੇ ਵਾਸਤੇ ਸਾਧ ਸੰਗਤ ਸਤਿਕਾਰਯੋਗ ਨੇ। ਜੇ ਬਾਬੇ ਦਾਤੂ ਨੇ ਲੱਤ ਮਾਰੀ ਨਾ ਗੁਰੂ ਅਮਰਦਾਸ ਮਹਾਰਾਜ, ਤਾਂ ਵੀ ਆਪਾਂ ਬਾਬਾ ਹੀ ਕਹਿੰਦੇ ਆ ਕਿ ਬਾਬੇ ਦਾਤੂ ਨੇ ਲੱਤ ਮਾਰੀ ਆ ਕੇ, ਕਿਉਂ? ਉਹ ਗੁਰੂ ਦਾ ਸੁਪੁੱਤਰ ਹੈ। ਪੰਜਵੇਂ ਪਾਤਸ਼ਾਹ ਤੱਕ ਉਹਦੀ ਲੱਤ ਖੜੀ ਰਹੀ ਔਰ ਉਹਨੇ ਫਿਰ ਪਾਤਸ਼ਾਹ ਕੋਲੋਂ ਮਾਫੀ ਮੰਗੀ, ਮਹਾਰਾਜ ਮੇਰੇ ਕੋਲੋਂ ਬਹੁਤ ਵੱਡੀ ਭੁੱਲ ਹੋਈ ਹੈ। ਫਿਰ ਉਹਦੀ ਉਹ ਲੁਕੀ ਰੁਕੀ ਹੋਈ ਲੱਤ ਜਿਹੜੀ ਇੱਕ ਪਾਸਿਓਂ ਲੱਤ ਜਿਹੜੀ ਪੈਰਾਲਾਈਜ਼ ਹੋ ਗਈ ਸੀ, ਉਹ ਫਿਰ ਉਦੋਂ ਪਾਤਸ਼ਾਹ ਨੇ ਠੀਕ ਕੀਤੀ।
ਸਾਧ ਸੰਗਤ ਕਦੋਂ? ਜਦੋਂ ਉਹਨੇ ਦਿਲ ਚੋਂ ਕਪਟ ਛੱਡ ਦਿੱਤਾ, ਉਦੋਂ ਗੁਰੂ ਨੇ ਬਖਸ਼ ਕੇ ਪ੍ਰਵਾਨ ਕਰ ਲਿਆ। ਉਹ ਗੁਰੂ ਨੂੰ ਪੁੱਤਰ ਜਾਂ ਸਿੱਖ ਪ੍ਰਵਾਨ ਨਹੀਂ ਹੈ ਜਿਹਦੇ ਦਿਲ ਵਿੱਚ ਕਪਟ ਪੈਦਾ ਹੋ ਗਿਆ। ਜਿੱਥੇ ਕਪਟ ਹੈ ਬਸ ਉਹ ਨਹੀਂ ਗੁਰੂ ਨੂੰ ਪ੍ਰਵਾਨ, ਬਾਕੀ ਸਾਰੀਆਂ ਗਲਤੀਆਂ ਪ੍ਰਵਾਨ ਗੁਰੂ ਕਰ ਲੈਂਦਾ। ਕੋਈ ਗੱਲ ਨਹੀਂ ਭਾਈ, ਤੇਤੋਂ ਭੁੱਲ ਹੋਈ ਹੈ, ਗਲਤੀ ਹੋਈ ਹੈ, ਤੂੰ ਹੱਥ ਜੋੜ ਕੇ ਕਹਿ ਕਿ ਪਾਤਸ਼ਾਹ ਆਹ ਮੇਰੇ ਕੋਲੋਂ ਗਲਤੀਆਂ ਹੋਈਆਂ ਨੇ। ਕੋਟ ਅਪਰਾਧ ਹਮਾਰੇ ਖੰਡੋ, ਅਨੰਕ ਵਿਧੀ ਸਮਝਾਵੋ, ਹਮ ਅਗਿਆਨ ਅਲਪ ਮਤ ਥੋਰੀ ਤੁਮ ਆਪਨ ਵਿਰਦ ਰਖਾਵੋ। ਗੁਰੂ ਅੱਗੇ ਅਰਦਾਸ ਸਿੱਖ ਕਰੇ, ਰਾਖ ਪਿਤਾ ਪ੍ਰਭ ਮੇਰੇ ਮੋਹਿ ਨਿਰਗੁਣ ਸਭ ਗੁਣ ਤੇਰੇ ਪੰਚ ਵਿਖਾਦੀ। ਇੱਕ ਗਰੀਬਾ ਰਾਖੋ ਰਾਖਣ ਹਾਰੇ, ਖੇਦ ਕਰਿਆ ਬਹੁਤ ਸੰਤਾਵੈ, ਆਇਓ ਸ਼ਰਨ ਤੁਹਾਰੇ। ਸ਼ਰਨ ਵਿੱਚ ਆ ਜਾਏ ਗੁਰੂ ਬਖਸ਼ ਦਿੰਦਾ। ਸਿੱਖ ਅਰਦਾਸ ਕਰੇ ਕਿ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇ ਗੁਰੂ ਨੇ ਬਖਸ਼ਿਆ ਕੀ ਹੈ? ਤੇਤੇ ਔਗਣ ਹਮਾਰੇ ਦਇਆ ਕਰੋ, ਕਿਛ ਮਿਹਰੋ ਪਾਵੋ, ਪੜੋ ਡੁੱਬਦੇ ਪੱਥਰ ਤਾਰੇ। ਕੋਈ ਕਵੇ ਕਿ ਪਾਤਸ਼ਾਹ ਜੀ ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰ ਪਾਸ ਨਾ ਪਰਿਆ। ਮਹਾਰਾਜ ਮੇਰੇ ਵਿੱਚ ਆ ਔਗਣ ਨੇ, ਗੁਰੂ ਬਖਸ਼ ਦਿੰਦਾ, ਸਾਰੀਆਂ ਗਲਤੀਆਂ ਮਾਫ, ਪਰ ਇੱਕ ਚੀਜ਼ ਹੈ, ਕਪਟ ਨਹੀਂ ਗੁਰੂ ਨੂੰ ਬਰਦਾਸ਼ਤ ਹੁੰਦਾ, ਭਾਵੇਂ ਉਹ ਸਿੱਖ ਸੇਵਕ ਕਰ ਰਿਹਾ, ਭਾਵੇਂ ਦੁਸ਼ਮਣ ਕਰ ਰਿਹਾ। ਕਪਟ ਵਾਲਿਆਂ ਨੂੰ ਗੁਰੂ ਨੇ ਪ੍ਰਵਾਨ ਨਹੀਂ ਕੀਤਾ। ਜਿਨ੍ਹਾਂ ਦੇ ਦਿਲ ਵਿੱਚ ਖੋਟ ਕਪਟ ਪੈਦਾ ਹੋਈ, ਉਹ ਨਹੀਂ ਗੁਰੂ ਨੂੰ ਪ੍ਰਵਾਨ ਹੋਏ। ਤਾਈਓ ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਬਾਬਾ ਸੱਤਾ ਬਲਵੰਡ ਲਿਖਦੇ, ਕਹਿੰਦੇ ਗੁਰੂ ਨੇ ਕਿਹਨਾਂ ਨੂੰ ਆਪਣੇ ਘਰ ਵਿੱਚੋਂ ਦੁਰਕਾਰ ਦਿੱਤਾ? ਜਿਨ੍ਹਾਂ ਦੇ ਦਿਲ ਖੋਟੇ ਸੀ। ਬਾਕੀ ਸਭ ਪ੍ਰਵਾਨ ਕਰ ਲਏ। ਦਿਲ ਖੋਟੇ ਆਕੀ ਫਿਰਨ ਬਨ ਪਹਾਰ ਉਚਾਇਨ ਛਟੀਆਂ। ਜਿਨ੍ਹਾਂ ਦੇ ਅੰਦਰ ਦਿਲ ਖੋਟਾ ਸੀ ਉਹ ਨਹੀਂ ਗੁਰੂ ਨੂੰ ਪ੍ਰਵਾਨ ਹੋਏ, ਭਾਵੇਂ ਉਹ ਕੋਈ ਵੀ ਪੁੱਤਰ ਹੋਵੇ। ਜਦੋਂ ਦਿਲ ਵਿੱਚ ਖੋਟ ਆਈ, ਰਾਮ ਰਾਏ ਨੂੰ ਪ੍ਰਵਾਨ ਨਹੀਂ ਕੀਤਾ ਗੁਰੂ ਸਾਹਿਬ ਨੇ। ਸਤਵੇਂ ਪਾਤਸ਼ਾਹ ਨੇ ਕਿਹਾ ਜਿੱਧਰ ਮੂੰਹ ਨੂੰ ਕਹਿ ਚਲਾ ਜਾ, ਤੇਰਾ ਸਾਡਾ ਕੋਈ ਰਿਸ਼ਤਾ ਨਹੀਂ, ਕਿਉਂਕਿ ਦਿਲ ਵਿੱਚ ਖੋਟ ਹੈ। ਜਿਸ ਦਿਨ ਖੋਟ ਛੱਡ ਕੇ ਮਾਫੀ ਮੰਗੀ, ਉਦਣ ਦਸ਼ਮੇਸ਼ ਪਿਤਾ ਬਖਸ਼ਣ ਚਲੇ ਗਏ ਆਪ ਬਾਬਾ ਰਾਮ ਰਾਏ। ਜਿਹਨੂੰ ਗੁਰੂ ਜੋਤ ਨੇ ਕਿਹਾ ਸੀ ਜਿੱਧਰ ਮੂੰਹ ਉੱਧਰ ਚਲੇ ਜਾ, ਤੇਰਾ ਗੁਰੂ ਘਰ ਨਾਲ ਸਾਡਾ ਕੋਈ ਰਿਸ਼ਤਾ ਨਹੀਂ, ਦਿਲ ਖੋਟਾ। ਜਿੱਦਣ ਦਿਲ ਦੀ ਖੋਟ ਕੱਢ ਕੇ ਮਾਫੀ ਮੰਗੀ, ਉਦਣ ਗੁਰੂ ਗੋਬਿੰਦ ਸਿੰਘ ਮਹਾਰਾਜ ਪੌਂਟਾ ਸਾਹਿਬ ਦੀ ਧਰਤੀ ਤੇ ਆਪ ਬਖਸ਼ਣ ਚਲੇ ਗਏ ਰਾਮ ਰਾਏ ਨੂੰ। ਬੇੜੀ ਵਿੱਚ ਬਹਿ ਕੇ ਕਿਹਾ ਸੀ ਰਾਮ ਰਾਏ ਬਖਸ਼ਿਆ ਗਿਆ, ਪਰ ਪਿੱਛੇ ਕਪਟ ਦਿਲ ਵਿੱਚ ਰੱਖ ਕੇ ਖੜੇ ਰਾਮ ਰਾਈਏ ਨਹੀਂ ਬਖਸ਼ੇ ਗਏ, ਕਿਉਂਕਿ ਉਹਨਾਂ ਦੇ ਦਿਲ 'ਚ ਖੋਟ ਰਹਿ ਗਈ ਕਿ ਜੇ ਬਾਬਾ ਰਾਮ ਰਾਏ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਮਰਪਿਤ ਹੋ ਗਏ, ਸਾਡਾ ਤਾਂ ਰੋਟੀ ਪਾਣੀ ਬੰਦ ਹੋ ਜਾਣਾ।
ਇਹਦੇ ਕਰਕੇ ਤਾਂ ਸਾਡੇ ਮਗਰ ਚੇਲੇ ਲੋਕ ਆਉਂਦੇ ਨੇ, ਸਾਨੂੰ ਮੱਥਾ ਟੇਕਦੇ ਨੇ, ਰਸਤਾਂ ਚੜ੍ਹਦੀਆਂ ਨੇ। ਜੇ ਮੋਹਰਲਾ ਗੁਰੂ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਬਹਿ ਗਿਆ, ਫਿਰ ਸਾਡਾ ਬੰਦ ਹੋ ਜਾਣਾ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਬੇੜੀਆਂ ਵਿੱਚ ਬੈਠਿਆਂ ਪਿੱਠ ਕਰ ਲਈ ਔਰ ਪਾਤਸ਼ਾਹ ਨੇ ਪੌਂਟਾ ਸਾਹਿਬ ਦੀ ਧਰਤੀ ਤੇ ਕਿਹਾ, ਰਾਮ ਰਾਏ ਬਖਸ਼ਿਆ ਗਿਆ, ਰਾਮ ਰਾਈਏ ਨਹੀਂ ਬਖਸ਼ਿਆ ਗਿਆ। ਮਹਾਰਾਜ ਕਿਉਂ? ਕਹਿੰਦੇ ਦਿਲ ਖੋਟੇ, ਜਿਨ੍ਹਾਂ ਦੇ ਦਿਲ ਵਿੱਚ ਖੋਟ ਆ ਗਈ। ਮਹਾਰਾਜ ਜਿਨ੍ਹਾਂ ਦੇ ਦਿਲ ਵਿੱਚ ਮੁਹੱਬਤ ਹੈ, ਕਹਿੰਦੇ ਉਹਨਾਂ ਤੱਕ ਫਿਰ ਗੁਰੂ ਆਪ ਚੱਲ ਕੇ ਆਇਆ। ਦਿਲੋਂ ਮੁਹੱਬਤ ਜਿਨ ਸਹੀ ਸੱਚਿਆਂ। ਇਹ ਯਾਦ ਰੱਖਿਓ, ਸਿਰਫ ਇੱਕੋ ਚੀਜ਼ ਸਿੱਖ ਤੇ ਗੁਰੂ ਦੇ ਵਿਚਕਾਰ ਰਿਸ਼ਤਾ ਪੈਦਾ ਕਰੇਗੀ, ਪ੍ਰੇਮ। ਜੇ ਖੋਟ ਪੈਦਾ ਹੋ ਗਈ, ਰਿਸ਼ਤਾ ਟੁੱਟ ਜਾਏਗਾ, ਭਾਵੇਂ ਕਿੰਨਾ ਵੀ ਨਜ਼ਦੀਕੀ ਹੈ। ਇੱਕ ਪਾਸੇ ਉਹੀ ਉਹ ਧਰਮ ਨੂੰ ਮੰਨਣ ਵਾਲੇ ਮੁਸਲਮਾਨ ਲੋਕ, ਤੁਰਕ ਤੁਰਕੰਨਾ ਫੌਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਤੇ ਜਾਨ ਦੀ ਬੈਰੀ ਹੈ। ਉਸੇ ਧਰਮ ਦੀ ਨਮਾਜ਼ ਪੜ੍ਹਨ ਵਾਲਿਆਂ ਦੇ ਘਰ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਰੁਕੇ ਹੋਏ ਨੇ। ਸਾਧ ਸੰਗਤ ਕਿਉਂ? ਸਿਰਫ ਗੁਰੂ ਦਾ ਰਿਸ਼ਤਾ ਪ੍ਰੇਮ ਕਰਕੇ ਹੈ। ਮੈਂ ਅੱਜ ਵੀ ਇੱਕ ਜਗ੍ਹਾ ਤੇ ਇੱਥੇ ਬੇਨਤੀ ਕਹੀ ਮਾਛੀਵਾੜਾ ਸਾਹਿਬ ਹੁਣੇ ਦੀਵਾਨ ਵਿੱਚ, ਸਿੱਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਚਮਕੌਰ ਦੀ ਗੜ੍ਹੀ ਤੋਂ ਚੱਲਦੇ ਨੇ, ਬੜੇ ਪਿੰਡ ਰਸਤੇ ਵਿੱਚ ਆਉਂਦੇ ਨੇ। ਪਾਤਸ਼ਾਹ ਨੂੰ ਰਸਤਾ ਹੋਰ ਵੀ ਹੋ ਸਕਦਾ ਸੀ। ਚਮਕੌਰ ਸਾਹਿਬ ਤੋਂ ਸਿੱਧਾ ਰਸਤਾ ਸ਼ਾਰਟਕਟ ਵੀ ਕਟਾਣਾ ਸਾਹਿਬ, ਆਲਮਗੀਰ ਸਾਹਿਬ ਵੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਜਾ ਸਕਦੇ ਸੀ। ਇਹ ਨਹੀਂ ਕਿ ਰਸਤਾ ਹੀ ਇਹ ਸੀ ਕਿੱਥੋਂ ਲੰਘੇ ਨੇ, ਨਹੀਂ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਛੀਵਾੜਾ ਸਾਹਿਬ ਆਏ ਤਾਂ ਨੇ, ਇੱਥੇ ਗੁਰੂ ਦਾ ਪ੍ਰੇਮ ਦਾ ਰਿਸ਼ਤਾ ਹੈ। ਜੇ ਨਿਹੱਲੇ ਖੱਤਰੀ ਦੀ ਮਾਤਾ ਗੁਰੂ ਨੂੰ ਪਿਆਰ ਨਾ ਕਰਦੀ, ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਧਰਤੀ ਤੇ ਕਦੇ ਚਰਨ ਨਾ ਪਾਉਂਦੇ।